ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਵੀਡੀਓ ਦੇ ਵਿੱਚ ਇੱਕ ਤੁਸੀਂ ਬੱਚਾ ਦੇਖ ਰਹੇ ਹੋ ਜਿਹਦਾ ਮੂੰਹ ਦੇ ਵਿੱਚ ਅਲਸਰ ਹੋਏ ਹੋਏ ਨੇ। ਘੋੜਿਆਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਕਾਮਨ ਆ, ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਬਾਰੇ ਮੈਂ ਅੱਜ ਸਾਰੀ ਗੱਲਬਾਤ ਕਰੂੰਗਾ ਵੀ ਇਹ ਕਿਉਂ ਹੁੰਦੀ ਆ ਤੇ ਇਹਦੇ ਕੀ ਕਾਰਨ ਰਹਿੰਦੇ ਨੇ ਤੇ ਕੀ ਇਹਦਾ ਟਰੀਟਮੈਂਟ ਰਹਿੰਦਾ। ਟਰੀਟਮੈਂਟ ਦੇਖੋ, ਕਿਸੇ ਵੀ ਚੀਜ਼ ਦਾ ਸਿੰਪਟੋਮੈਟਿਕ ਹੁੰਦਾ, ਜਿਹੜੇ ਜਿਹੜੇ ਉਹਨੂੰ ਸਿੰਪਟਮ ਆ ਰਹੇ ਨੇ ਉਹਨਾਂ ਨੂੰ ਹੀ ਕਿਉਰ ਕਰਨਾ ਹੁੰਦਾ। ਸਪੈਸੀਫਿਕ ਮੈਡੀਸਨ ਤਾਂ ਕਿਸੇ ਦੀ ਕੁਝ ਵੀ ਨਹੀਂ ਬਣੀ ਹੁੰਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਹੁੰਦਾ ਕਿਉਂ ਆ। ਇਹਦੇ ਹੋਣ ਦੇ ਮੇਨਲੀ ਦੋ ਤਿੰਨ ਕਾਰਨ ਨੇ ਘੋੜਿਆਂ ਦੇ ਵਿੱਚ। ਇੱਕ ਤਾਂ ਜਦੋਂ ਆਪਾਂ ਮੂੰਗਫਲੀ ਦਾ ਭੋਅ ਲਗਾਤਾਰ ਬਹੁਤ ਜ਼ਿਆਦਾ ਮਾਤਰਾ 'ਚ ਦਿੰਦੇ ਹਾਂ, ਉਦੋਂ ਵੀ ਇਹ ਮੂੰਹ ਪੱਕ ਜਾਂਦਾ। ਦੂਸਰਾ, ਜਦੋਂ ਕੋਈ ਵਿਟਾਮਿਨ ਮਿਨਰਲ ਦੀ ਬਾਡੀ ਦੇ ਵਿੱਚ ਡੈਫੀਸ਼ੈਂਸੀ ਆ ਜਾਂਦੀ ਆ, ਉਦੋਂ ਵੀ ਘੋੜਿਆਂ ਦੇ ਵਿੱਚ ਮੂੰਹ ਪੱਕ ਜਾਂਦਾ। ਤੇ ਤੀਸਰਾ ਇਹਦੇ ਵਿੱਚ ਜਿਹੜਾ ਕਾਰਨ ਰਹਿੰਦਾ, ਉਹ ਜਦੋਂ ਤੁਸੀਂ ਇੱਕਦਮ ਡਾਈਟ ਚੇਂਜ ਕਰ ਦਿੰਦੇ ਹੋ ਜਾਂ ਇੱਕਦਮ ਉਹਦੀ ਫਾਰਮ ਚੇਂਜ ਕਰਕੇ ਦੇਣ ਲੱਗ ਜਾਂਦੇ ਹੋ, ਜਿਹੜੀ ਫਾਰਮ ਦੇ ਵਿੱਚ ਡਾਈਟ ਦੇ ਰਹੇ ਹੋ ਉਦੋਂ ਬਿਲਕੁਲ ਹੀ, ਜਿਵੇਂ ਹੁਣ ਆਪਾਂ ਉਹਨੂੰ ਐਜ it ਦੇ ਰਹੇ ਹਾਂ, ਜਿਵੇਂ ਉਹਨੂੰ ਗ੍ਰੇਨ ਨੂੰ ਆਪਾਂ ਦਰੜ ਕਰਕੇ ਦਾਣਾ ਬਣਾ ਕੇ ਦਿੰਦੇ ਹਾਂ, ਉਹਨੂੰ ਇੱਕਦਮ ਤੁਸੀਂ ਉਬਾਲ ਕੇ ਦੇਣਾ ਸ਼ੁਰੂ ਕਰ ਦੋਗੇ, ਉਦੋਂ ਵੀ ਇਹ ਦਿੱਕਤ ਆ ਜਾਂਦੀ ਆ। ਤੇ ਤੀਸਰਾ, ਕੋਈ ਪੱਠਿਆਂ ਦੇ ਵਿੱਚ ਗੜਬੜ ਹੋ ਗਈ, ਕੋਈ ਉਹਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਵੱਧ ਗਈ ਪੱਠਿਆਂ ਦੇ ਵਿੱਚ, ਜਾਂ ਕੁਛ ਵੀ ਇੱਦਾਂ ਦਾ ਜਿਹੜਾ ਉਹਨੂੰ ਡਾਈਜੈਸ਼ਨ ਦੇ ਵਿੱਚ ਪ੍ਰੋਬਲਮ ਕਰਦਾ, ਦਿੱਕਤ ਕਰਦਾ, ਉਹਦੇ ਨਾਲ ਉਹਦਾ ਮੂੰਹ ਪੱਕ ਜਾਂਦਾ ਤੇ ਜਿਹੜੇ ਲੀਵਰ ਦੇ OTPT ਨੂੰ ਵੱਧ ਜਾਂਦੇ ਨੇ। ਤੇ ਜਿਹਦੇ ਨਾਲ ਮੇਨ ਨਿਸ਼ਾਨੀਆਂ, ਜਿਹੜੇ ਸਿੰਪਟਮ ਨੇ, ਉਹ ਕੀ ਆਉਂਦੇ ਨੇ? ਇੱਕ ਤਾਂ ਮੂੰਹ ਦੇ ਵਿੱਚੋਂ ਜਿਹੜੀਆਂ ਲਾਰਾਂ ਨੇ, ਤੁਸੀਂ ਦੇਖੋਗੇ ਉਹ ਲਗਾਤਾਰ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਦੂਸਰੀ ਡੀਹਾਈਡਰੇਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ, ਤੀਸਰਾ ਖਾਣਾ ਪੀਣਾ ਬੰਦ ਕਰ ਦਿੰਦਾ, ਐਨੋਰੈਕਸੀਆ ਦੀ ਕੰਡੀਸ਼ਨ ਹੋ ਜਾਂਦੀ ਆ, ਤੇ ਹੋਰ ਕਾਫੀ ਜਿਹੜੇ ਇਹ ਮੇਨ ਤਿੰਨ ਪ੍ਰਭਾਵ ਦੇਖਣ ਨੂੰ ਮਿਲਦੇ ਆ। ਚੌਥਾ, ਉਹ ਜੇ ਬੱਚਾ ਛੋਟਾ ਤਾਂ ਦੁੱਧ ਦੱਧ ਪੀਣਾ ਬੰਦ ਕਰ ਦਿੰਦਾ। ਇਹ ਤਿੰਨ ਚਾਰ ਕਾਰਨ ਨੇ ਜਿਹੜੇ ਮੇਨ ਨੇ। ਇਹਦੇ ਵਿੱਚ ਗੱਲ ਕਰੀਏ ਆਪਾਂ ਟਰੀਟਮੈਂਟ ਦੀ, ਦੇਖੋ ਸਪੈਸੀਫਿਕ ਟਰੀਟਮੈਂਟ ਕੋਈ ਨਹੀਂ ਹੁੰਦਾ ਕਿਸੇ ਵੀ ਡਿਸੀਜ਼ ਦਾ, ਕਿਸੇ ਵੀ। ਪਹਿਲੀ ਗੱਲ ਇਹਨੂੰ ਬਿਮਾਰੀ ਤਾਂ ਆਪਾਂ ਕਹਿ ਨਹੀਂ ਸਕਦੇ, ਹੈ ਨਾ, ਇੱਕ ਡਾਈਜੈਸ਼ਨ ਨਾਲ ਜੁੜੀ ਹੋਈ ਜਾਂ ਲੀਵਰ ਨਾਲ ਜੁੜੀ ਹੋਈ ਇੱਕ ਕੰਡੀਸ਼ਨ ਆ। ਇਹਦੇ ਵਿੱਚ ਕੀ ਹੁੰਦਾ, ਜਿਹੜਾ ਜਾਨਵਰ ਆ ਉਹਦੇ ਟਰੀਟਮੈਂਟ ਦੇ ਵਿੱਚ ਪਹਿਲਾਂ ਉਹਦੀ ਡੀਹਾਈਡਰੇਸ਼ਨ ਕਵਰ ਕਰਨੀ ਹੁੰਦੀ ਹੈ, ਦੂਸਰਾ ਉਹਨੂੰ ਜਿਹੇ ਜਿਹੇ ਉਹਦੇ ਸਿੰਪਟਮ ਆ ਰਹੇ ਨੇ, ਜੇਕਰ ਉਹਨੂੰ ਫੀਵਰ ਆ ਰਿਹਾ, ਨਾਲ ਬੁਖਾਰ ਹੋ ਰਿਹਾ, ਫਿਰ ਉਹਦਾ ਐਂਟੀਬਾਇਓਟਿਕ ਸਿਲੈਕਟ ਕਰਨਾ ਪੈਂਦਾ, ਨਾਲ ਪੇਨ ਕਿਲਰ ਵਗੈਰਾ। ਸਾਰਾ ਇੱਕ ਪ੍ਰੋਟੋਕੋਲ ਹੁੰਦਾ ਮੈਡੀਕਲ ਦਾ, ਜਿਹੜਾ ਤੁਸੀਂ ਆਪਣੇ ਡਾਕਟਰ ਤੋਂ ਕਰਵਾ ਸਕਦੇ ਹੋ। ਇਹ ਮੇਨ ਕਾਰਨ ਰਹਿੰਦੇ ਨੇ, ਭੋਅ ਸਭ ਤੋਂ ਵੱਡਾ ਕਾਰਨ ਰਹਿੰਦਾ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੀ ਨੈਕਸਟ ਵੀਡੀਓ ਮੈਂ ਪਾਊਂਗਾ, ਉਹ ਪਾਊਂਗਾ ਸਰ੍ਹੋਂ ਦੇ ਤੇਲ ਨਾਲ ਰਿਲੇਟਡ। ਜਿਹੜਾ ਸਰ੍ਹੋਂ ਦਾ ਤੇਲ ਆ, ਉਹ ਘੋੜਿਆਂ ਲਈ ਬਹੁਤ ਜ਼ਿਆਦਾ ਟੌਕਸਿਕ ਹੁੰਦਾ, ਉਹ ਕਦੇ ਨਹੀਂ ਦੇਣਾ ਚਾਹੀਦਾ, ਨਾ ਥੋੜ੍ਹਾ ਨਾ ਬਹੁਤਾ, ਤੇ ਨਾ ਸਰ੍ਹੋਂ ਨਾਲ ਰਿਲੇਟਡ ਕੋਈ ਉਹਨੂੰ ਜਿਵੇਂ ਆਪਾਂ ਕੇਕ ਦਿੰਦੇ ਹਾਂ, ਡੀਓਇਲਡ ਕੇਕ ਜਿਹਨੂੰ ਖਲ ਕਹਿ ਦਿੰਦੇ ਹਾਂ, ਨਾ ਉਹ ਦੇਣੀ ਚਾਹੀਦੀ ਹੈ ਕਦੇ। ਉਹਦੇ 'ਤੇ ਇੱਕ ਸਪੈਸ਼ਲ ਡਿਟੇਲ 'ਚ ਵੀਡੀਓ ਬਣਾਵਾਂਗੇ। ਅੱਜ ਵਾਲੀ ਵੀਡੀਓ ਇਹਦੇ 'ਤੇ ਸੀ। ਇਹ ਬੱਚਾ ਹੁਣ ਬਿਲਕੁਲ ਠੀਕ ਹੋ ਗਿਆ। ਇਹਦਾ ਟਰੀਟਮੈਂਟ ਕੀਤਾ ਸੀ, 4-5 ਦਿਨ ਟਰੀਟਮੈਂਟ ਚੱਲਿਆ। ਦੋ ਬੱਚਿਆਂ ਦੇ ਮੂੰਹ ਪੱਕੇ ਸੀਗੇ, ਦੋਨੇ ਹੁਣ ਠੀਕ ਨੇ। ਧੰਨਵਾਦ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ।